ਸਰ, ਤੇ ਇੱਕ ਜਿਹੜੀ Thar ਗੱਡੀ ਮਿਲੀ ਹੈ,
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਜਿਹਦੇ ਤੇ ਬੁਲਟ ਲੱਗੀਆਂ ਸੀ, ਬੁਲਟ ਛੇ ਲੱਗੀਆਂ ਹੋਈਆਂ, ਕੀ ਮਾਮਲਾ ਹੈ ਸਾਰਾ?
ਇੱਕ ਨਾ ਜੀ ਸਾਨੂੰ ਕੋਈ ਸਾਢੇ ਅੱਠ ਕੁ ਦੇ ਕਰੀਬ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਜਾਂਗਲਾ ਰੋਡ ਤੇ ਦਸੂਹੇ ਆਪਣਾ ਦਸੂਹੇ ਤੋਂ ਥੋੜ੍ਹਾ ਜਿਹਾ ਆਪਣਾ ਅੱਗੇ ਜਾਂਗਲਾ ਰੋਡ ਪੈਂਦਾ, ਜਾਂਗਲੇ ਤੋਂ ਥੋੜ੍ਹਾ ਜਿਹਾ ਇੱਧਰ ਨੂੰ ਦਸੂਹੇ ਵੱਲ ਨੂੰ ਕੋਈ ਪੰਜ ਛੇ ਕਿਲੋਮੀਟਰ 'ਤੇ ਇੱਕ Thar ਗੱਡੀ ਲੱਗੀ ਹੋਈ ਹੈ, ਜੋ ਕਿ ਇੱਕ ਉਹ ਰਜੀਵ ਹੈ ਜਾਂਗਲੇ ਪਿੰਡ ਦਾ, ਉੱਥੇ ਦਾ ਪਹਿਲਵਾਨ ਹੈ, ਕਾਫੀ ਆਪਣਾ ਫੇਮਸ ਪਹਿਲਵਾਨ ਆ, ਉਹਦੀ ਉਹ ਗੱਡੀ ਆ। ਉਹਦੇ ਉਹਦਾ ਭਰਾ ਅਤੇ ਇੱਕ ਉਹਦਾ ਕੋਚ ਉਹ ਦੁੱਧ ਪਾਉਣ ਆ ਰਹੇ ਸੀ। ਉਹ ਕਹਿੰਦੇ ਵੀ ਅਸੀਂ ਦੇਖੀ ਵੀ ਸਾਡੀ ਜਿਹੜੀ ਗੱਡੀ ਆ ਆਪਣੇ ਸਾਡੇ ਭਲਵਾਨ ਦੀ ਗੱਡੀ ਇੱਥੇ ਖੜ੍ਹੀ ਹੋਈ, ਇਹਦੇ ਵਿੱਚ ਗੋਲੀਆਂ ਵੱਜੀਆਂ ਹੋਈਆਂ। ਜਿਹਦੇ ਸੰਬੰਧ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ, ਮੈਂ ਐਸ ਐਚ ਓ ਦਸੂਹਾ ਅਤੇ ਹੋਰ ਆਪਣੀ ਪੁਲਿਸ ਪਾਰਟੀ ਦੇ ਨਾਲ ਉੱਥੇ ਪਹੁੰਚਾ ਅਤੇ ਗੱਡੀ ਦਾ ਮੁਆਇਨਾ ਕੀਤਾ ਅਤੇ ਇਹਦੇ ਸੰਬੰਧ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਭਲਵਾਨ ਦੇ ਜਿਹੜਾ ਅਖਾੜੇ 'ਤੇ ਵੀ ਜਾ ਕੇ ਆਏ ਹਾਂ, ਸਾਡਾ ਇਸ ਸੰਬੰਧ ਵਿੱਚ ਇਨਵੈਸਟੀਗੇਸ਼ਨ ਚੱਲ ਰਹੀ ਆ ਅਤੇ ਜਲਦੀ ਹੀ ਅਸੀਂ ਜਿਹੜਾ ਇਹਦੇ ਤਹਿ ਤੱਕ ਪਹੁੰਚ ਜਾਵਾਂਗੇ।
ਕੋਈ ਸੀਸੀਟੀਵੀ ਵਗੈਰਾ ਵੀ ਮਿਲੀ ਹੈ?
ਅਸੀਂ ਇਹਦੇ ਸੰਬੰਧ ਵਿੱਚ ਸੀਸੀ ਫੁਟੇਜ ਵੀ ਦੇਖ ਰਹੇ ਹਾਂ ਵੀ ਗੱਡੀ ਕਿੱਧਰੋਂ ਆਈ ਹੈ, ਕਿੰਨੇ ਵਜੇ ਆਈ ਹੈ ਅਤੇ ਕਿੱਥੋਂ ਆਈ ਆ। ਅਸੀਂ ਹਰ ਇੱਕ ਐਂਗਲ ਤੋਂ ਜਿਹੜੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਆਫਟਰ ਇਨਵੈਸਟੀਗੇਸ਼ਨ ਅਸੀਂ ਜਿਹੜਾ ਉਹ ਸਭ ਕੁਝ ਕਹਿ ਸਕਦੇ ਹਾਂ ਕਿ ਕਾਰਨ ਕੀ ਹੋਇਆ ਅਤੇ ਕਿਉਂ।
ਸਰ, ਜਿਸ ਤਰ੍ਹਾਂ ਅ, ਗੱਡੀ ਉੱਪਰ ਬੁਲਟ ਲੱਗੇ, ਕੋਈ ਲੱਗਦਾ ਕਿ ਗੈਂਗਵਾਰ ਦਾ ਵੀ ਕੋਈ ਇੱਦਾਂ ਹੋ ਸਕਦਾ?
ਇਹਦੇ ਸੰਬੰਧ ਵਿੱਚ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ, ਜਿਸ ਜਿਸ ਤਰ੍ਹਾਂ ਆਪਣਾ ਕੋਈ ਆਪਣਾ ਸਾਨੂੰ ਕੋਈ ਪਤਾ ਲੱਗਦਾ ਜਾਏਗਾ, ਉਸ ਤਰ੍ਹਾਂ ਅਸੀਂ ਜਿਹੜਾ ਇਹਨੂੰ ਡਿਸਕਲੋਜ਼ ਕਰਦੇ ਜਾਵਾਂਗੇ।
ਸਰ, ਤੇ ਇੱਕ ਜਿਹੜੀ Thar ਗੱਡੀ ਮਿਲੀ ਹੈ, ਜਿਹਦੇ ਤੇ ਬੁਲਟ ਲੱਗੀਆਂ ਸੀ, ਬੁਲਟ ਛੇ ਲੱਗੀਆਂ ਹੋਈਆਂ, ਕੀ ਮਾਮਲਾ ਹੈ ਸਾਰਾ?
ਇੱਕ ਨਾ ਜੀ ਸਾਨੂੰ ਕੋਈ ਸਾਢੇ ਅੱਠ ਕੁ ਦੇ ਕਰੀਬ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਜਾਂਗਲਾ ਰੋਡ ਤੇ ਦਸੂਹੇ ਆਪਣਾ ਦਸੂਹੇ ਤੋਂ ਥੋੜ੍ਹਾ ਜਿਹਾ ਆਪਣਾ ਅੱਗੇ ਜਾਂਗਲਾ ਰੋਡ ਪੈਂਦਾ, ਜਾਂਗਲੇ ਤੋਂ ਥੋੜ੍ਹਾ ਜਿਹਾ ਇੱਧਰ ਨੂੰ ਦਸੂਹੇ ਵੱਲ ਨੂੰ ਕੋਈ ਪੰਜ ਛੇ ਕਿਲੋਮੀਟਰ 'ਤੇ ਇੱਕ Thar ਗੱਡੀ ਲੱਗੀ ਹੋਈ ਹੈ, ਜੋ ਕਿ ਇੱਕ ਉਹ ਰਜੀਵ ਹੈ ਜਾਂਗਲੇ ਪਿੰਡ ਦਾ, ਉੱਥੇ ਦਾ ਪਹਿਲਵਾਨ ਆ, ਕਾਫੀ ਆਪਣਾ ਫੇਮਸ ਪਹਿਲਵਾਨ ਆ, ਉਹਦੀ ਉਹ ਗੱਡੀ ਆ। ਉਹਦੇ ਉਹਦਾ ਭਰਾ ਅਤੇ ਇੱਕ ਉਹਦਾ ਕੋਚ ਉਹ ਦੁੱਧ ਪਾਉਣ ਆ ਰਹੇ ਸੀ। ਉਹ ਕਹਿੰਦੇ ਵੀ ਅਸੀਂ ਦੇਖੀ ਵੀ ਸਾਡੀ ਜਿਹੜੀ ਗੱਡੀ ਆ ਆਪਣੇ ਸਾਡੇ ਭਲਵਾਨ ਦੀ ਗੱਡੀ ਇੱਥੇ ਖੜ੍ਹੀ ਹੋਈ, ਇਹਦੇ ਵਿੱਚ ਗੋਲੀਆਂ ਵੱਜੀਆਂ ਹੋਈਆਂ। ਜਿਹਦੇ ਸੰਬੰਧ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ, ਮੈਂ ਐਸ ਐਚ ਓ ਦਸੂਹਾ ਅਤੇ ਹੋਰ ਆਪਣੀ ਪੁਲਿਸ ਪਾਰਟੀ ਦੇ ਨਾਲ ਉੱਥੇ ਪਹੁੰਚਾ ਅਤੇ ਗੱਡੀ ਦਾ ਮੁਆਇਨਾ ਕੀਤਾ ਤੇ ਇਹਦੇ ਸੰਬੰਧ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਭਲਵਾਨ ਦੇ ਜਿਹੜਾ ਅਖਾੜੇ ਤੇ ਵੀ ਜਾ ਕੇ ਆਏ ਹਾਂ। ਸਾਡਾ ਇਸ ਸੰਬੰਧ ਵਿੱਚ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਹੀ ਅਸੀਂ ਜਿਹੜਾ ਇਹਦੇ ਤਹਿ ਤੱਕ ਪਹੁੰਚ ਜਾਵਾਂਗੇ।
ਕੋਈ ਸੀਸੀਟੀਵੀ ਵਗੈਰਾ ਵੀ ਮਿਲੀ ਹੈ?
ਅਸੀਂ ਇਹਦੇ ਸੰਬੰਧ ਵਿੱਚ ਸੀਸੀ ਫੁਟੇਜ ਵੀ ਦੇਖ ਰਹੇ ਹਾਂ ਕਿ ਗੱਡੀ ਕਿੱਧਰੋਂ ਆਈ ਹੈ, ਕਿੰਨੇ ਵਜੇ ਆਈ ਹੈ ਤੇ ਕਿੱਥੋਂ ਆਈ ਹੈ। ਅਸੀਂ ਹਰ ਇੱਕ ਐਂਗਲ ਤੋਂ ਜਿਹੜੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਆਫਟਰ ਇਨਵੈਸਟੀਗੇਸ਼ਨ ਅਸੀਂ ਇਹ ਜਿਹੜਾ ਉਹ ਸਭ ਕੁਝ ਕਹਿ ਸਕਦੇ ਹਾਂ ਕਿ ਕਾਰਨ ਕੀ ਹੋਇਆ ਤੇ ਕਿਉਂ।
ਸਰ, ਜਿਸ ਤਰ੍ਹਾਂ ਅਹ, ਗੱਡੀ ਉੱਪਰ ਬੁਲਟ ਲੱਗੇ, ਕੋਈ ਲੱਗਦਾ ਕਿ ਗੈਂਗਵਾਰ ਦਾ ਵੀ ਕੋਈ ਇੱਦਾਂ ਹੋ ਸਕਦਾ ਹੈ?
ਇਹਦੇ ਸੰਬੰਧ ਵਿੱਚ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ, ਜਿਸ ਜਿਸ ਤਰ੍ਹਾਂ ਆਪਣਾ ਕੋਈ ਆਪਣਾ ਸਾਨੂੰ ਕੋਈ ਪਤਾ ਲੱਗਦਾ ਜਾਏਗਾ, ਉਸ ਤਰ੍ਹਾਂ ਅਸੀਂ ਜਿਹੜਾ ਇਹਨੂੰ ਡਿਸਕਲੋਜ਼ ਕਰਦੇ ਜਾਵਾਂਗੇ।